ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ ਤੇ ਕੀ ਹਾਲ ਚਾਲ ਮਿੱਤਰੋ। ਲੈ ਕੇ ਆ ਗਿਆ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਫਨੀ ਕਮੈਂਟਾਂ ਵਾਲੀ ਵੀਡੀਓ। ਮੈਨੂੰ ਲੱਗਦਾ ਤਾਂ ਨਹੀਂ ਵੀ ਕਹਿਣ ਦੀ ਲੋੜ ਹੈਗੀ ਆ, ਵੀਡੀਓ ਨੂੰ ਲਾਈਕ ਕਰਕੇ ਜਾਓ। ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਲਾਈਕ ਕਰਕੇ ਜਾਓਗੇ। ਬਾਕੀ ਫੇਰ ਵੀ ਕਹਿ ਦੇਣਾ ਵੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋ, ਸਿੱਧਾ ਵੀਡੀਓ ਵੇਖੋ।
ਕਿਸ ਮੋੜ ਤੇ ਲੁੱਟਿਆ ਏ?
ਬਾਕੀ ਕੈਦੀਆਂ 'ਚ ਖੁਸ਼ੀ ਦੀ ਲਹਿਰ, ਕੈਦੀਆਂ ਵੱਲੋਂ ਕੀਤੀ ਗਈ ਪਾਰਟੀ।
ਕਿਸ ਮੋੜ ਤੇ ਲੁੱਟਿਆ ਏ ਜੱਟ?
ਸਟੂਲਾ ਗੈਂਗ ਦੇ ਇੱਕ ਬੰਦਾ ਤਾਂ ਅੰਦਰ ਗਿਆ, ਬਾਕੀ ਕੈਦੀਆਂ 'ਚ ਖੁਸ਼ੀ ਦੀ ਲਹਿਰ। ਚਾਰ ਜਣਿਆਂ ਨੂੰ ਦੇਂਦਾ ਫੜਿਆ ਗਿਆ। ਕੈਦੀ ਵੀ ਤਗੜੇ ਲੱਗਦੇ ਆ, ਬੀਬਾ ਜਰਾ ਬਚ ਕੇ ਬਚ ਕੇ।
ਕਿਸ ਮੋੜ ਤੇ ਲੁੱਟਿਆ ਏ?
ਲੱਗਦਾ ਹੋਟਲ ਵਿੱਚ ਰੇਡ ਪਈ ਸੀ ਤਾਂ ਫੜਿਆ ਗਿਆ ਇਹ। ਲੱਗਦਾ ਚੂਪੇ ਮਾਰਦੇ ਤਾਂ ਦੰਦ ਵੱਜ ਗਿਆ। ਇਸ ਤੋਂ ਬਾਅਦ ਵੀਡੀਓ ਨੂੰ ਸਕਿਪ ਨਾ ਕਰੋ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਰਾਵਣ ਵਾਲੇ comment ਜ਼ਰੂਰ ਸੁਣ ਕੇ ਜਾਓ, ਮੂੰਹ ਤੇ ਡਿੱਗੋਗੇ ਹੱਸ ਹੱਸ ਕੇ। ਇਹ ਕਹਿੰਦੀ ਦਫਾ ਹੋ ਜਾਓ, ਇੱਥੇ ਮੇਰੇ 'ਚ ਕੋਈ ਮਾਤਾ ਨਹੀਂ ਆਉਂਦੀ। ਡਾਂਗ ਫੇਰਨੀ ਚਾਹੀਦੀ ਆ ਚਵਲ ਜਹੀ ਨੂੰ। ਜਿਨ੍ਹਾਂ ਦੇ ਘਰ ਵਾਲੇ ਖੱਸੀ ਹੋ ਜਾਂਦੇ ਉਹ ਬਾਬਾ ਬਣ ਜਾਂਦੀਆਂ ਆ। ਸਿੱਧਾ ਸਿਰ ਨੂੰ ਚੜ ਗਿਆ ਨੀ ਤੇਰੇ ਇਸ਼ਕ ਜ਼ਹਿਰੀਲਾ। ਕਹਿੰਦੀ ਚੱਲ ਚੱਲ, ਅਜੇ ਕੱਲ ਦਿੱਤੀ ਆ ਤੈਨੂੰ, ਅੱਜ ਨਹੀਂ ਦੇਣੀ।
Sorry sorry.
ਕੱਪੜੇ ਲਾਹੁਣ ਵਾਲੇ ਤਾਂ ਬਥੇਰੇ ਮਿਲ ਜਾਣਗੇ, ਕੋਈ ਸਿਰ ਤੇ ਚੁੰਨੀ ਦੇਣ ਵਾਲਾ ਮਿਲੇ ਫੇਰ ਦੱਸੀਂ।
ਮਾਤਾ ਰੱਬ ਦਾ ਨਾਂ ਲੈ, ਕਿਹੜੇ ਕੰਮੀ ਪਈ ਆ? ਆਂਟੀ ਤੇਰੀ ਉਮਰ ਹੁਣ ਕੱਪੜੇ ਲਾਉਣ ਪਾਉਣ ਦੀ ਨਹੀਂ, ਗੱਫਣ ਪਾਉਣ ਦੀ ਆ। ਆਂਟੀ ਤੇਰੀ ਪੈਨਸ਼ਨ ਕੱਟੀ ਜਾਊ। ਮਾਤਾ ਧਾਗਾ ਫੈਕਟਰੀ ਲੱਗ ਜਾਓ, ਉੱਥੇ ਬਹੁਤ ਕੱਪੜੇ ਬਣਦੇ ਆ। ਹੁਣ ਤਾਂ ਮਾਤਾ ਚਾਰ ਬੰਦੇ ਮੋਢਿਆਂ ਤੇ ਚੱਕਣ ਵਾਲੇ ਪੱਕੇ ਕਰ।
ਸੋਲਾਂ ਮਿਸ ਕਾਲਾਂ ਆ ਅਨਨੋਨ ਤੋਂ,
ਚੀਮਾ ਨਾਈ,
ਕੰਮ ਮੇਰੇ ਨਾਲ ਕਿਨੂੰ ਆ ਜ਼ਰੂਰੀ ਪੈ ਗਿਆ।
ਚੀਮਾ ਹਲਵਾਈ, ਚੀਮਾ ਵਾਏ, ਚੀਮਾ ਮਰਵਾਏ।
ਨਾ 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 ਨਾ। ਨਾ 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 ਨਾ।
ਹੋ ਖੇਤ
ਆ ਕਾਲੀ ਘਟਾ ਕਿਧਰੋਂ ਚੜ ਆਈ? ਕਣਕ ਨੂੰ ਕੀੜਾ ਲੱਗ ਗਿਆ।
ਸਾਥੋਂ ਤਾਂ ਪਿਆਰ ਦੁਬਾਰਾ ਨਹੀਂ ਹੋਣਾ,
ਜਲਦੀ ਵਹਾਂ ਸੇ ਹਟੋ, ਤੇਰਾ ਮਾਈ ਕੇ ਚੋਦਾ ਉਤਰ।
ਤੇਰਾ ਵੀ ਵੇਖੀ ਗੁਜ਼ਾਰਾ ਨਹੀਂ ਹੋਣਾ, ਵੇ ਤੂੰ ਤੇ ਵੇ ਕਰ ਗਿਆ ਮਾੜੀ ਵੇ ਸੱਜਣਾ।
ਭੈਣੇ ਤੇਰੇ ਘਰ ਦੇ ਨਹੀਂ ਕਹਿੰਦੇ ਕੁਝ? ਅੰਮ੍ਰਿਤਾ ਵਿਰਕ ਦੀ ਮਾਸੀ ਦੀ ਕੁੜੀ।
ਸਾਥੋਂ ਤਾਂ ਜਾ ਕੇ ਵੀ ਮਾੜਾ ਨਹੀਂ ਹੋਣਾ।
ਛੇ ਸੌ ਉਨੱਤੀ ਲਾਇਕ ਸੀ, ਮੇਰੇ ਸਮੇਤ ਤੀਹ ਹੋ ਗਏ, ਬਸ ਹੁਣ ਹੋਰ ਨਾ ਕਰਿਓ। ਕੋਸ਼ਿਸ਼ ਕਰਦੀ ਰਹਿ ਭੈਣੇ, ਤੂੰ ਹੋਰ ਵੀ ਭੈੜਾ ਗਾ ਸਕਦੀ ਏ।
ਹੋ ਲੋਕਾਂ ਕੋ ਹੱਸਦੇ ਹੋ ਸੱਜਣਾ ਸਵੇਰੇ, ਰਾਤਾਂ ਨੂੰ ਰੋਂਦੇ ਹੋ ਸੱਜਣਾ ਹਨੇਰੇ।
ਸੋਨੂ ਸੀਤੋ ਵਾਲੇ ਤੋਂ ਬਾਅਦ ਇੱਕ ਹੋਰ ਨਵੀਂ ਪੇਸ਼ਕਸ਼।
ਹੈ ਦਿਲ ਨੂੰ ਵੀ ਖਬਰ।
ਅਰੇ ਬੱਸ ਕਰ ਭਾਈ, ਉਹ ਪਾਗਲ ਕਰਕੇ ਪਿੱਛੋਂ ਛੋੜ ਦੇ।
ਉਹ ਜਿੱਥੋਂ ਵੀ ਜਿੰਨਾ ਵੀ ਸਾਡੇ ਬਾਰੇ ਤੂੰ ਸੁਣੇਗੀ, ਵਾਧੂ ਕਿਤੇ ਵੈਰ ਨਹੀਂ, ਜੇ ਪੈ ਜੇ ਕਿਤੇ ਖੈਰ ਨਹੀਂ।
ਭੈਣੇ ਗਰੀਬ ਆ, ਅੰਨੇ ਨਹੀਂ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ। ਮੱਚਣ ਵਾਲੇ ਕਹਿਣਗੇ ਐਡੀਟਿੰਗ ਕਰੀ ਆ। ਐਨਕ ਦੋ ਨੰਬਰ ਲੱਗੀ ਆ ਪਰ ਦਿਸਦਾ ਪੂਰਾ ਏ ਮੈਨੂੰ।
ਅੱਛਾ।
ਗੂਗਲ ਕਿੰਨਾ ਕੁ ਪਸੰਦ ਆ?
ਯਾਰ ਬਹੁਤ ਘੈਂਟ ਪਰਸਨ ਆ।
ਡਾਇਲੋਗ ਬੋਲ ਕੇ ਸੁਣਾ ਦੋ ਉਹਨਾਂ ਦਾ। ਤੁਸੀਂ ਬੋਲੋ, ਸਾਡੇ ਨਾਲ ਪੰਗਾ ਲੈਣ ਲਈ ਦੁਬਾਰਾ ਜਨਮ ਲੈਣਾ ਪੈਣਾ ਭੈਣ ਦਿਆ ਵੀਰਿਆ, ਠੀਕ ਹੈ?
चलो भाई, देखो अब मैं क्या करता हूँ।
ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਪਹਿਲਾਂ
ਬਸ ਅੜ ਗਿਆ ਨਾ ਮਰਦਾਂ ਵਾਲੇ ਡਾਇਲੋਗ ਤੇ। ਜਨਾਨਾ ਏ ਤੂੰ ਜਨਾਨਾ। ਇਹ ਟੈਂਪੂ ਨੂੰ ਡਾਇਲੋਗ ਦਿਓ, ਮੇਰੇ ਭਿੱਜ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਬੁੰਡ ਦੇ ਕੇ ਆਇਆ, ਪੱਗ ਕਿੱਧਰ ਨੂੰ ਜਾਂਦੀ ਪਈ ਆ?
ਹੁਣ ਕੌਣ ਹੱਸਿਆ? ਹੁਣ ਕੌਣ ਹੱਸਿਆ ਵੀ?
ਯਾਰ ਮੈਂ ਨਹੀਂ ਕਰਦਾ।
ਯਾਰ ਨਹੀਂ ਕਰਦੇ ਭੈਣਾ ਇਹ।
ਭੈਣ ਦਿਆ ਵੀਰਾ, ਇਹ ਜਨਮ ਵਿੱਚ ਦੀਨ ਬਾਹਰ ਚਲੋ।
ਟੈਂਪੂ ਵਾਲੀ ਰੈਲੀ 'ਚ ਇਹ ਵੀ ਸ਼ਾਮਲ ਹੋਊਗਾ, ਦੇਖਿਓ। ਨਖਰਾ ਦੇਖੋ ਮੁਟਿਆਰ ਦਾ। ਇਹ ਹੈ ਹੀ ਬੋਂਡੂ, ਡਾਇਲੋਗ ਕੀ ਬੋਲਣਾ ਇਹਨੇ?
ਨਹੀਂ ਨਹੀਂ ਸਰ।
ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਪਹਿਲਾਂ ਦੁਬਾਰਾ ਜਨਮ ਲੈਣਾ ਪੈਣਾ ਆ।
ਪੰਗਾ ਲੈਣ ਤੋਂ ਪਹਿਲਾਂ ਬੁੰਡ ਮਾਰੋ ਇਹਦੀ। ਕੋਸ਼ਿਸ਼ ਪੂਰੀ ਕਰੀ, ਮਰਦ ਨਹੀਂ ਆਇਆ ਬਾਹਰ।
ਜੇ ਮੈਨੂੰ ਕੱਲ ਨੂੰ ਕੁਛ ਹੁੰਦਾਗਾ, ਗੱਗ ਦੀ ਬਹੂ ਗੱਗ।
ਸਾਡੇ ਪਿੰਡ ਵਾਲੇ ਗੱਗ ਦਾ ਤਾਂ ਵਿਆਹ ਹੀ ਨਹੀਂ ਹੋਇਆ, ਗੱਪ ਮਾਰਦੀ ਆ। ਸ਼ੁਕਰ ਆ ਗੱਗੂ ਨਹੀਂ ਕਹਿ ਦਿੱਤਾ, ਮੈਨੂੰ ਨਜਾਇਜ਼ ਹੀ ਰਗੜ ਦੇਣਾ ਸੀ।
ਉਹਦੀ ਸੱਸ, ਉਹਦਾ ਸਾਲਾ, ਛੋਟਾ ਸਾਲਾ, ਉਹਦੀ ਭਰਜਾਈ, ਮੈਂ ਇਹਨਾਂ ਦੇ ਜ਼ਿੰਮੇਦਾਰ ਕਹਾਂਗੀ ਜੇ ਕੱਲ ਨੂੰ ਮੈਂ ਕੁਛ ਖਾ ਕੇ ਮਰਦੀ ਆ।
ਭੈਣੇ ਮੈਂ ਉਹਨਾਂ ਦੀ ਜ਼ਿੰਮੇਵਾਰ ਨਹੀਂ, ਉਹ ਜ਼ਿੰਮੇਵਾਰ ਹੋਣਗੇ। ਦੁਬਾਰਾ ਬਣਾ ਵੀਡੀਓ। ਸਾਲਾ ਸਮਝ ਨਹੀਂ ਆਉਂਦੀ ਇੰਸਟਾਗ੍ਰਾਮ ਕਿ ਐਫ ਆਈ ਆਰ the copy, ਹਰੇਕ ਹੀ ਧਮਕੀ ਡਾਈ ਜਾਂਦਾ। ਭੈਣ ਗੁੱਸਾ ਨਾ ਕਰੀ, ਪਰ ਤੂੰ ਦੇਖਣ ਤੋਂ ਹੀ ਬੇਈਮਾਨ ਲੱਗਦੀ ਆ।
ਗੱਗ ਦੀ ਬਹੂ ਗੱਗ, ਉਹਦੀ ਸੱਸ, ਉਹਦਾ ਸਾਲਾ, ਛੋਟਾ ਸਾਲਾ, ਉਹਦੀ ਭਰਜਾਈ।
ਸਾਰਾ ਟੱਬਰ ਹੀ ਪੈ ਗਿਆ ਓਏ। ਮਰ ਗਈ ਕਿ ਜੀਣੀ ਹਜੇ, ਮੈਸੀ ਤਾਂ ਪਾ ਦੇ।
ਸਾਰੀ ਪਿੰਡ ਵਿੱਚ ਯਾਰ ਤੇਰੇ ਨੂੰ ਲੋਕ।
ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਦੁੱਧ ਦਾ ਵਪਾਰੀ।
ਬਾਈ ਅ, ਇਸੇ ਪਿੰਡ ਦਾ ਹੈ?
ਹਾਂਜੀ ਮੈਮ, ਸੰਕੋਲ ਪਿੰਡ ਦੇ ਜੀ।
ਆ ਜਿਹੜੀ ਤੁਹਾਡੀ ਆ ਸਿਹਤ ਹੈ ਇਸ ਸਮੇਂ, ਇਹ ਤੁਹਾਨੂੰ ਕੋਈ ਪ੍ਰੋਬਲਮ ਹੈ ਜਾਂ ਤੁਸੀਂ ਨਸ਼ੇ ਵਗੈਰਾ ਕਰਦੇ ਆ?
ਗਰਮੀ 'ਚ ਟੋਪੀ ਲਾਈ ਫਿਰਦਾ, ਚੱਲ ਨਹੀਂ ਪਤਾ ਲੱਗਦਾ ਘੱਟ ਵੱਧ 'ਚ।
ਮੁੰਡੇ ਨਸ਼ੇ ਕਰਦੇ ਆ?
ਵਿੱਚ ਕੁਛ ਕੁ ਤੀਵੀਆਂ ਵੀ ਨੇ, ਹੁਣ ਕਹਿ ਨਹੀਂ ਸਕਦੇ ਨਾ, ਪਰਦੇ ਨਾਲ ਕਰਦੇ ਆ ਬੰਦੇ। ਇੱਕ ਤਾਂ ਚਿੱਟਾ ਲਾਉਂਦੇ ਆ ਜਾਂ ਪੰਨੀ ਤੇ ਲਾਉਂਦੇ ਆ ਜਾਂ ਟੀਕੇ ਤੇ, ਫਿਰ ਗੋਲੀ ਆ ਜਾਂਦੀ ਆ ਜੀਭ ਥੱਲੇ ਵਾਲੀ, ਛੋਟੀ ਵੱਡੀ, ਫਿਰ ਕੈਪਸੂਲ ਆ ਜਾਂਦੇ ਆ, ਫਿਰ ਗਾਂਜਾ ਆ ਜਾਂਦਾ।
ਨਸ਼ਾ ਮਾਂ ਦੇ ਪੁੱਤ ਨੇ A to Z ਗੁਨਾਹ ਤਾਂ ਕਰਦਾ ਨਹੀਂ ਪਰ।
ਮੇਰਾ ਪਿੰਡ ਭੜੋਲੀ, ਡਿਸਟ੍ਰਿਕਟ ਪਠਾਨਕੋਟ ਤੋਂ। ਸਾਰਿਆਂ ਨਾਲੋਂ ਪਹਿਲਾ ਗਾਣਾ ਇਹੀ ਹੋਏਗਾ ਤੇ ਧਿਆਨ ਨਾਲ ਲਾਈਕ, comment ਔਰ ਸ਼ੇਅਰ ਕਰਨਾ। All girls, all friend, like, comment, share.
ਕੀ ਬਾਤ ਹੈ ਸਰ।
ਉਹ ਤੇਰਾ ਸ਼ਹਿਰ ਜੱਟੀਏ ਰਫਲਾ ਦਾ ਸ਼ੂਟ ਹੈ, ਸਿੱਧੂਆਂ ਦੇ ਮੁੰਡੇ ਹੱਥ ਪਸਤੌਲ ਹੈ।
ਹਟੀ ਨਾ ਜਿੰਨਾ ਚਿਰ ਇਹਨਾਂ ਦੇ ਕੁੱਤੇ ਨਹੀਂ ਪੈਂਦੇ।
ਕਿੰਨਾ ਵਧੀਆ ਨੀ ਜੱਟੀਏ ਮਾਹੌਲ ਹੈ, ਤੇਰਾ ਸ਼ਹਿਰ ਜੱਟੀਏ ਨੀ ਜੱਟੀ ਰੋਡ ਹੈ।
ਸਾਲਾ ਗਾਣੇ ਦਾ ਤਾਂ ਮੂਤ ਕੱਢਤਾ। ਬਹੁਤ ਸੋਹਣੀ ਕਲਮ ਆ ਵੀਰ, ਤੋੜ ਕੇ ਬੁੰਡ ਚ ਲੈ ਲਾ।
ਤੇਰੇ ਅੱਗੇ ਜੱਟੀਏ ਨੀ ਵਿੱਕੀ ਜੈਲਦਾਰ ਸਮੋਲ ਹੈ, ਕਿੰਨਾ ਜੱਟੀਏ ਨੀ ਵਧੀਆ ਮਾਹੌਲ ਹੈ।
ਕਲਾਕਾਰੀ ਨਾ ਨਾ ਨਾ, ਬਲਤਕਾਰੀ।
ਵਨ ਟੂ ਥ੍ਰੀ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਸ਼ੁਰੂ ਹੋਈ।
ਘੋੜਿਆ ਤੇਰੇ ਚ ਹੌਸਲੇ ਨੇ ਪੁੱਤਰਾ ਓਏ।
ਵਨ ਟੂ ਥ੍ਰੀ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਬੰਦ ਹੀ ਕਰ ਦੋ ਬਸ। ਮੁੰਡੇ ਦੇ ਹੌਸਲੇ ਲਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਬੰਦਾ ਢੀਠ ਹੋਣਾ ਚਾਹੀਦਾ, ਬੇਇੱਜ਼ਤੀ ਕਾਦੀ?
ਬਾਤ ਤਾਂ ਸਹੀ ਹੈ।
ਕਰੋਨਾ ਨੀ ਤਾਰੇ ਨੀ ਆਣਾ ਰਾਤ ਨੂੰ, ਤਾਰੇ ਨੀ ਆਣਾ ਰਾਤ ਨੂੰ, ਰਾਤ ਨੂੰ ਤਾਰੇ ਨੀ।
ਸੂਰਾਂ ਦਾ ਬਾਦਸ਼ਾਹ। ਲੋਕੀ ਕਾਲੇ ਹੁੰਦੇ ਆ, ਇਹ ਸਾਲਾ ਨੀਲਾ।
ਗਜਬ ਬੇਇੱਜ਼ਤੀ ਹੈ।
ਆਹ ਕਿਸੇ ਨੇ ਪੋਸਟ ਪਾਈ ਸੀ ਵੀ ਰਾਵਣ ਭਾਵੇਂ ਲੱਖ ਮਾੜਾ ਸੀ, ਅੱਗੇ ਦੀ ਲਾਈਨ ਕਮੈਂਟਾਂ ਵਿੱਚ ਲੋਕਾਂ ਨੇ ਪੂਰੀ ਕੀਤੀ ਆ। ਦੇਖੋ, ਉਹਨੇ ਕਦੇ ਮੱਕੀ ਦੀ ਰੋਟੀ ਤੇ ਸ਼ਾਇਰੀ ਨਹੀਂ ਕੀਤੀ ਸੀ। ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਰੱਥ ਚਲਾਉਂਦੇ ਹੋਏ ਦੀ ਕਦੇ ਸਨੈਪ ਨਹੀਂ ਬਣਾਈ। ਪਰ ਉਹਨੇ ਕਦੇ ਰੱਥ ਦੇ ਚੌੜੇ ਟਾਇਰ ਪਵਾ ਕੇ ਗੇੜੀ ਨਹੀਂ ਮਾਰੀ। ਉਹਨੇ ਕਦੇ ਗੋਲ ਗੱਪੇ ਖਾ ਕੇ ਪਾਪੜੀ ਨਹੀਂ ਮੰਗੀ। ਪਰ ਉਹਨੇ ਕਦੇ comment ਪਿੰਨ ਨਹੀਂ ਕੀਤੇ। Cake murder landed on earth wish me ਇਹ ਲਿਖ ਕੇ ਨਹੀਂ ਪਾਇਆ। ਉਹਨੇ ਕਦੇ ਰਾਮ ਨੂੰ ਲਾ ਕੇ ਸਟੋਰੀ ਨਹੀਂ ਪਾਈ। ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਲੰਘ ਦੀ ਲੰਗਾਲਾ ਕਦੇ ਨਹੀਂ ਸੀ ਲਿਖਾਇਆ। ਉਹਨੇ ਕਦੇ ਸਕਿਨ ਕੇਅਰ ਨਹੀਂ ਸੀ ਕੀਤੀ। ਰੱਥ ਦੇ ਰਿਮ ਨਹੀਂ ਸੀ ਪਵਾਏ। ਉਹਨੇ ਕਦੇ ਰੱਥ ਦੇ ਪਿੱਛੇ ਆਣ ਮਿਲੋ ਨਹੀਂ ਸੀ ਲਿਖਵਾਇਆ। ਬਾਇਓ ਚ ਸੂਣ ਕੈਨੇਡਾ ਨਹੀਂ ਲਿਖਿਆ। ਕੈਨੇਡਾ ਜਾਣ ਲਈ ਬਾਪੂ ਦੀ ਜ਼ਮੀਨ ਨਹੀਂ ਵਿਕਾਈ। ਰਾਵਣ ਭਾਵੇਂ ਲੱਖ ਮਾੜਾ ਸੀ, ਇਤਿਹਾਸ ਗਵਾਇਆ, ਉਹਨੇ ਕਦੇ ਰੱਥ ਲੈ ਕੇ ਕੁੜੀਆਂ ਦੇ ਕਾਲਜ ਸਾਹਮਣੇ ਗੇੜੀ ਨਹੀਂ ਮਾਰੀ। ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਕਦੇ ਫੇਕ ਆਈਡੀ ਬਣਾ ਕੇ ਐਕਸ ਨੂੰ ਮੈਸੇਜ ਨਹੀਂ ਕੀਤਾ। ਰਾਵਣ ਜਿੰਨਾ ਮਰਜ਼ੀ ਅਮੀਰ ਸੀ, ਪਰ ਉਹਨੇ ਰੱਥ ਪਿੱਛੇ ਕਦੇ ਨਹੀਂ ਲਿਖਾਇਆ ਪਿੰਡ ਬਹੁਤਿਆਂ ਨੂੰ ਛਾਕਿਆ ਬਲੈਕ ਕਰਦਾ। ਤਾਂ ਕਿੱਦਾਂ ਲੱਗੀ ਵੀਡੀਓ comment ਕਰਕੇ ਜਰੂਰ ਦੱਸੋ, ਤੇ ਇਸ ਤੱਕ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਇਓ ਜੇ ਹਜੇ ਤੱਕ ਨਹੀਂ ਕੀਤਾ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ, comment ਜਰੂਰ ਕਰਕੇ ਜਾਇਓ।